ਓਏ ਇਹਦੇ ਐਂ ਲੱਗਣੇ ਜਿੱਦਾਂ ਨਾਲੇ ਚੋਂ ਬਾਹਰ ਆਇਆ ਹੁੰਦਾ ਮੈਂ।
ਉਹ ਭਰਾ।
ਇੰਜਨ ਇਹਦਾ ਹੋਣਾ ਵਾ।
ਆਹੋ।
ਉਹ ਭਰਾ, ਜਿੱਦਾਂ ਦੀ ਤੇਰੀ ਗੱਡੀ ਦੀ ਕੰਡੀਸ਼ਨ ਹੈ, ਮੈਨੂੰ ਲੱਗਦਾ ਇੰਜਨ ਹੀ ਨਹੀਂ ਹੋਣਾ ਵਿੱਚ।
ਕੀ ਮਤਲਬ? ਐਦਾਂ ਦੀ ਬਣਾਉਣੀ ਕਿ ਖਲੋਤੀ ਸੋਹਣੀ ਲੱਗੇ।
ਉਹ ਯਾਰ, ਵੋਟਾਂ 'ਚ ਖਲੋਣੀ ਏ।
ਉਹ ਯਾਰ, ਹਲੋ ਮਿਸਤਰੀ, ਉਹ ਗੱਡੀ ਬਣਾਉਂਦੇ ਆ ਵਾ।
ਲੈ, ਹੋਰ ਥੱਲੇ ਪਾਸਪੋਰਟ ਬਣਦੇ ਆ ਭਾ।
ਕਿਹੋ ਜੀਆਂ ਗੱਲਾਂ ਕਰਨ ਦਿਆ ਯਾਰ, ਮੈਂ ਗੱਲ ਤੋਰੀ ਤੇ ਨਾ।
ਗੱਡੀ ਬਣਾਉਣ ਡਿਆ ਵਾ, ਤੈਨੂੰ ਲੱਭਦਾ ਨਹੀਂ ਤੈਨੂੰ?
ਅੱਛਾ, ਤੇ ਮੇਨ ਮਿਸਤਰੀ ਇੱਥੇ ਤੂੰ ਹੀ ਆ?
ਉਹ ਯਾਰ, ਮੇਨ ਸੁੱਚ ਹੁੰਦਾ ਵਾ, ਮਿਸਤਰੀ ਕਿਹੜਾ ਹੁੰਦਾ ਮੇਨ?
ਉਹ ਮਦੋਂ ਕੰਮ ਆਉਂਦਾ ਨਾ ਤੈਨੂੰ ਗੱਡੀ ਦਾ।
ਆਹੋ।
ਆ ਫਿਰ ਆ ਮੇਰੀ ਗੱਡੀ ਵੇਖਣੀ ਆ, ਲਾਈ ਮੈਂ।
ਆ ਲਾਲ ਗੱਡੀ ਤੇਰੀ ਆ?
ਆਹੋ ਆਹੋ, ਆਈ।
ਆ ਗੱਡੀ ਆ?
ਆਹੋ ਆਹੋ ਯਾਰ, ਆ ਗੱਡੀ ਆ ਮੇਰਾ।
ਤੇ ਇਹ ਇਹ ਤੇ ਭਾ ਘਟਾ ਹੀ ਬੜਾ ਜੰਮਿਆ, ਇਹ ਕੀ ਗੱਲ, ਘਟਾ ਸਟਾਰਟ ਵਾ ਇਹ?
ਹਾਂ ਯਾਰ, ਟਾਈਮ ਨਹੀਂ ਲੱਗਾ ਗੱਡੀ ਧਵਾਉਣ ਦਾ।
ਹੈਂ?
ਆਹੋ, ਉਹ ਮੈਂ ਧਵਾ ਲੂੰਗਾ ਗੱਡੀ, ਉਹਦੀ ਫਿਕਰ ਨਾ ਕਰ ਤੂੰ।
ਅੱਛਾ।
ਪਾ ਇਦਾਂ ਵਾ ਗੱਲ ਕਿ ਗੱਡੀ ਜਿਹੜੀ ਆ ਨਾ, ਇਹ ਯਾਰ ਇਹ ਰੇਸ ਨਹੀਂ ਚੁੱਕਦੀ।
ਹੂੰ ਉਹ ਤੂੰ ਚੁੱਕ ਕੇ ਖੜਨੀ ਕਿੱਥੇ ਰੇਸ?
ਯਾਰ ਕਹਿਣ ਦਾ ਮਤਲਬ ਰੇਸ ਨਹੀਂ ਚੱਲਦੀ ਇਹਦੀ, ਰੇਸ ਚੈੱਕ ਕਰ, ਬਹੁਤੀਆਂ ਗੱਲਾਂ ਨਾ ਮਾਰ ਯਾਰ।
ਰੇਸ ਨਹੀਂ ਚੁੱਕਦੀ, ਇਹ ਕੀ ਗੱਲ? ਅੰਦਰੋਂ ਤੇ ਗੱਡੀ ਨਗਰ ਕੌਂਸਲ ਵਾਲਿਆਂ ਦੀ ਲੱਗਣ ਡਈ ਐ। ਉਹ ਗੰਦੀ ਬੜੀ ਐ ਯਾਰ ਗੱਡੀ ਤੇਰੀ, ਰੇਸ ਕੀ ਚੁੱਕੇ, ਉਹ ਸਵਾਹ ਚੁੱਕੇ। ਤੇਲ ਘੱਟ ਵਾ।
ਤੇਲ?
ਆਹੋ।
ਇਹ ਚ ਤੇਲ ਪੈਂਦਾ ਵਾ?
ਲੈ, ਹੋਰ ਇਹ ਚ ਸਟਿੰਗ ਪੈਂਦੀ ਆ?
ਉਹ ਭਰਾ,
ਉਹ ਯਾਰ, ਤੇਲ ਹੀ ਪੈਂਦਾ ਗੱਡੀ 'ਚ, ਉਹ ਗੱਲ ਤੂੰ ਕਰਨੇ ਆ।
ਉਹ ਨਹੀਂ, ਮੈਨੂੰ ਨਹੀਂ ਪਤਾ ਕਿ ਬ੍ਰੇਕ ਦਾ ਵੀ ਕੋਈ ਤੇਲ ਹੁੰਦਾ ਵਾ।
ਆਹੋ।
ਅੱਛਾ, ਤੇ ਬਣ ਜੂ ਗੱਲ ਉਹਨਾਂ?
ਬਣ ਜੂਗੀ, ਉਹ ਥੋੜਾ ਆਇਲ ਪਾ ਦਾਂਗੇ ਨਾ, ਠੀਕ ਹੋ ਜੂਗੀ।
ਠੀਕ ਆ, ਚੱਲ ਫਿਰ ਹੈਂ, ਬ੍ਰੇਕ ਵਾਲਾ ਕੰਮ ਹੋ ਗਿਆ।
ਹਾਂ।
ਹੋਰ ਯਾਰ ਇਹ ਚ ਨਾ ਉਹ ਚੈੱਕ ਕਰੀ ਮਗਰ, ਇਹ ਧੂਆਂ ਬੜਾ ਮਾਰਦੀ ਆ ਯਾਰ ਗੱਡੀ ਨਾ।
ਹੂੰ ਇੱਥੋਂ ਮਾਰਦੀ ਏ ਤੂੰ ਆ?
ਆਹੋ ਆਹੋ।
ਇਹਦੇ ਵੇਹਾਂ ਭਲਾ ਥਾਂ ਹੋ ਕੇ ਕੋਈ ਬੀੜੀ ਤੇ ਨਹੀਂ ਪੀਣ ਡਿਆ।
ਉਹ ਤੂੰ ਮਕੈਨਿਕ ਆ ਯਾਰ।
ਉਹ ਯਾਰ, ਗੱਡੀਆਂ ਧੂੰਆਂ ਹੀ ਮਾਰਦੀਆਂ ਵਾ ਭਾ, ਹੋਰ ਤੇਰੀ ਗੱਡੀ ਚੋਂ ਤੀਰ ਵੱਜਣ ਨਿਕਲ ਕੇ।
ਉਹ ਮੇਰੀ ਸੁਣ ਲੈ ਗੱਲ, ਮੈਂ ਤੇਰੇ ਗਰੀਸ ਨਾਲ ਹੱਥ ਲਬੇੜ ਕੇ ਚਪੇੜ ਮਾਰਨੀ ਓ। ਉਹ ਤੂੰ ਮੈਨੂੰ ਦੱਸ ਇਹਦਾ ਇਲਾਜ ਕੀ ਐ, ਐਵੇਂ ਭਕਾਈ ਨਾ ਮਾਰ।
ਇਲਾਜ ਇਹਦਾ ਇਹੋ ਆ ਭਾਜੀ, ਇਹਦਾ ਧੂੰਆਂ ਹਰ ਗੱਡੀ ਨੇ ਮਾਰਨਾ ਹੁੰਦਾ, ਕੋਈ ਇਲਾਜ ਨਹੀਂ ਆ।
ਮਤਲਬ ਠੀਕ ਆ, ਪ੍ਰੋਬਲਮ ਵਾਲੀ ਗੱਲ ਕੋਈ ਨਹੀਂ?
ਠੀਕ ਹੋ ਗਈ ਆ, ਹੂੰ, ਕੋਈ ਪ੍ਰੋਬਲਮ ਨਹੀਂ ਆ। ਤੇ ਗੰਦੀ ਬੜੀ ਗੱਡੀ ਆ ਤੇਰੀ, ਕੀਤੀ ਕੀ ਗੱਲ ਇਹ ਫਿਲਮ 'ਚ ਕੰਮ ਕਰਕੇ ਆਈ ਆ?
ਅੱਛਾ, ਲੈ ਉਹ ਮੈਂ ਕਿਹਾ ਟਾਈਮ ਨਹੀਂ ਲੱਗਾ ਭਰਾ।
ਬਹੁਤ ਟਾਈਮ ਕਿਉਂ ਨਹੀਂ ਲੱਗਾ ਤੇਰਾ ਯਾਰ? ਇਹਨੂੰ ਮੀਂਹ ਚ ਲਾ ਛੱਡ ਘੜੀ, ਆਪੇ ਧੁੱਖ ਜੂਗੀ। ਹੋਰ ਕੀ ਹੈ ਇਹਦਾ ਕੰਮ ਕੀ ਹੈ?
ਹੋਰ ਨਾ ਯਾਰ, ਇਹ ਗੱਡੀ ਜੋ ਚਲਾਈ ਦੀ ਆ ਨਾ ਯਾਰ, ਇੱਕ ਵੱਖੀ ਨੂੰ ਖਿੱਚਦੀ ਐ।
ਆਹੋ, ਉਧਰ ਨੂੰ ਜਾਂਦੀ ਆ।
ਆਹੋ।
ਇਹਨੂੰ ਕਵਾੜ ਖਿੱਚਦਾ ਵਾ ਭਾ।
ਉਹ ਯਾਰ ਗੱਡੀ ਨਵੀਂ ਯਾਰ, ਤੂੰ ਕਬਾੜ 'ਚ ਵੇਚਣ ਨੂੰ ਫਿਰਦਾ।
ਉਹ ਨਵੀਂ ਆ ਗੱਡੀ ਇਹ ਯਾਰ, ਕੀ ਗੱਲ ਆ? ਕਿਹੜੇ ਕਿ- ਕੌਣ ਕਹਿੰਦਾ ਨਵੀਂ ਗੱਡੀ ਆ ਇਹਨੂੰ?
ਮੈਂ ਧਵਾ ਲੂੰਗਾ। ਦੇਖ ਮੇਰੀ ਸੁਣ ਗੱਲ, ਉਹਦਾ ਇਲਾਜ ਕੀ ਹੈ ਤੂੰ ਦੱਸ ਮੈਨੂੰ, ਜਿਹੜੀ ਗੱਡੀ ਖਿਚਾਉਂਦੀ ਹੈ ਸਾਈਡ ਨੂੰ।
ਉਹ ਯਾਰ, ਐਕਸਲ ਦਾ ਹੋਣਾ ਥੋੜਾ ਜਿਹਾ ਨਾ, ਐਕਸਲ ਦਾ ਸਹੀ ਕਰ ਦਾਂਗੇ, ਕੋਈ ਗੱਲ ਨਹੀਂ, ਇਹ ਵੀ ਹੋ ਜਾਊਗਾ, ਤੂੰ ਟੈਨਸ਼ਨ ਨਾ ਲੈ। ਆਹੋ, ਮੈਂ ਕਹਿੰਦਾ ਓਕੇ ਕਰ ਦਾਂਗੇ ਭਾ।
ਅੱਛਾ, ਐਕਸਲ ਕੀ ਉਹ ਟਾਇਰ ਸੈੱਟ ਕਰ ਦੇਗਾ ਹੋਰ? ਯਾਰ ਨਾਲੇ ਗੱਲ ਦੱਸ ਮੈਨੂੰ ਨਾ, ਕੋਈ ਬੰਦਾ ਕਹਿੰਦਾ ਸੀ ਸਾਡੇ ਉੱਥੇ ਮਕੈਨਿਕ ਹੀਗਾ, ਕਹਿੰਦਾ ਇਹਦਾ ਇੰਜਣ ਹੋਣ ਵਾਲਾ ਵਾ, ਵੇਖੇਗਾ ਇੱਕ ਵਾਰੀ?
ਹੂੰ ਹੂੰ ਇੰਜਨ ਇਹਦਾ ਹੋਣਾ ਵਾ।
ਆਹੋ।
ਉਹ ਭਰਾ, ਜਿੱਦਾਂ ਦੀ ਤੇਰੀ ਗੱਡੀ ਦੀ ਕੰਡੀਸ਼ਨ ਹੈ, ਮੈਨੂੰ ਲੱਗਦਾ ਇੰਜਨ ਹੀ ਨਹੀਂ ਹੋਣਾ ਵਿੱਚ।
ਕੀ ਮਤਲਬ?
ਇੰਜਨ ਹੈਗਾ ਇਹ ਚ? ਲਿਆ ਭਰਾ, ਚੈੱਕ ਕਰੀਏ, ਜਾਂ ਖੋਲ ਜਾ ਕੇ ਇੰਜਨ ਚੈੱਕ ਕਰੀਏ। ਖੋਲ ਲਾ ਇਹਨੂੰ।
ਹਾਂ।
ਏਸੀ ਦੀ ਵੀ ਪੈਪ ਪਾਟੀ ਇਹਦੀ।
ਹੈਂ?
ਏਸੀ ਦੀ।
ਉਹ ਕੋਈ ਗੱਲ ਨਹੀਂ, ਏਸੀ ਹੈ ਨਹੀਂ ਵਿੱਚ।
ਹੈ ਨਹੀਂ ਇਹ ਚ ਏਸੀ?
ਨਾ ਨਾ।
ਕੀ ਗੱਲ, ਕੂਲਰ ਲਾਇਆ ਇਹ ਚ?
ਉਹ ਭਰਾ,
ਉਹ ਯਾਰ ਗੱਡੀ ਚ ਏਸੀ ਹੁੰਦਾ ਵਾ ਪੈਪ।
ਉਹ ਗੱਡੀ 'ਚ ਏਸੀ ਹੈਗਾ ਹੈਗਾ ਗਰਮੀ ਬੜੀ ਪਿਛਲੇ ਸਾਲ ਅਸੀਂ ਕੱਢ ਕੇ ਘਰੇ ਲਾ ਲਿਆ ਵਾ।
ਯਾਰ ਤੁਹਾਡਾ ਤੇ ਦਿਮਾਗ,
ਉਹ ਮੇਰੀ ਗੱਲ ਸੁਣ, ਆਵੇ ਇੱਥੋਂ ਨਾ ਗੱਡੀ ਆਵੇ, ਗਰਮ ਬੜੀ ਹੁੰਦੀ ਆ
ਤੇ ਤੁਸੀਂ ਰੋਟੀਆਂ ਲਾਉਣੀਆਂ ਉੱਤੇ। ਉਹ ਯਾਰ ਹਰ ਗੱਡੀ ਗਰਮ ਹੁੰਦੀ ਭਾ।
ਯਾਰ। ਉਹ ਭਰਾ, ਜ਼ਿਆਦਾ ਗਰਮ ਹੁੰਦੀ ਆ, ਖਿੱਚੀਆਂ ਨਹੀਂ ਲੈਂਦੀ। ਉਹਦਾ ਇਲਾਜ ਦੱਸ ਤੂੰ ਮੈਨੂੰ।
ਲਾ ਜਿਹਦਾ ਉਹ ਹੈੱਡ ਖੋਲ ਕੇ ਤੇ ਆਇਲ ਉਇਲ ਚੇਂਜ ਕਰਨਾ ਪੈਣਾ ਵਾ। ਕੂਲੈਂਟ ਦਾ ਕੰਮ ਹੋਣਾ, ਕੂਲੈਂਟ ਪੈਣਾ ਇਹ ਚ ਭਾਜੀ। ਹੈ ਕੂਲੈਂਟ ਕਰਕੇ ਆ ਘੱਟ ਹੋਇਆ ਕਰੂਗੀ ਗਰਮ।
ਅੱਛਾ, ਕੂਲੈਂਟ ਕਰਕੇ ਫਿਰ ਫਿਰ ਗਰਮ ਘੱਟ ਹੋਇਆ ਕਰੂ। ਯਾਰ ਮੇਰੀ ਸੁਣ ਗੱਲ ਭਾ, ਗੱਡੀ ਜਿਹੜੀ ਆ ਨਾ, ਇਹ ਐਦਾਂ ਦੀ ਬਣਾਉਣੀ ਕਿ ਖਲੋਤੀ ਸੋਹਣੀ ਲੱਗੇ।
ਹਾਂ ਉਹ ਯਾਰ ਵੋਟਾਂ 'ਚ ਖਲੋਣੀ ਏ।
ਉਹ ਯਾਰ, ਕਿਹੋ ਜਿਹਾ ਬੰਦਾ ਤੂੰ।
ਉਹ ਯਾਰ ਜਿੱਦਾਂ ਦੀ ਤੇਰੀ ਗੱਡੀ ਉਦਾਂ ਦੀ ਲੱਗਣੀ ਏ, ਧੋ ਕੇ ਰੱਖਿਆ ਕਰਨਾ ਇਹਨੂੰ। ਆਵੇ ਘੱਟਾ ਇਹ ਤੇ ਕੱਢੀ ਕਿੱਥੋਂ ਆਏ?
ਇਹ ਸੁਣ ਗੱਲ ਮੇਰੀ, ਉਹ ਮੇਰੇ ਗੱਡੀ ਦੇ ਘੱਟੇ ਦੇ ਮਗਰ ਪੈ ਗਿਆ ਤੂੰ, ਚੱਟ ਕੇ ਸਾਫ਼ ਕਰਦੇ ਆ ਯਾਰ।
ਚੱਟ ਕੇ ਕੀ ਸਾਫ਼ ਕਰਨਾ, ਸ਼ੀਸ਼ੇ ਦਾ ਵੀ ਕੰਮ ਹੋਇਆ ਇਹਦੇ।
ਆਹੋ ਯਾਰ, ਇਹ ਵੀ ਦੱਸਣਾ ਸੀ ਮੈਂ ਤੈਨੂੰ, ਇਹ ਚੋਂ ਨਾ ਪਾਣੀ ਵੀ ਸਿੱਧਾ ਨਹੀਂ ਵੱਜਦਾ ਤੇ ਜਿਹੜਾ ਸ਼ੀਸ਼ਾ ਨਾ ਗੰਦਾ ਬੜਾ ਰਹਿੰਦਾ ਯਾਰ, ਪਤਾ ਨਹੀਂ ਕੀ ਚੱਕਰ ਇਹਦਾ, ਵੇਖੀ ਭਲਾ।
ਹਾਂ ਇਹ ਪਤਾ ਕੀ ਚੱਕਰ ਪੈ ਗਿਆ ਵਾ, ਇੱਥੇ ਪਈ ਸੀ ਬਿੱਠ ਤੇ ਕਿਸੇ ਨੇ ਵਾਈਪਰ ਚਲਾਤਾ ਵਾ।
ਹਾਂ, ਉਹ ਯਾਰ ਕਮਾਲ ਕਰਦਾ ਹੁਣਾ ਤੂੰ, ਇਹ ਕੋਈ ਗੱਲ ਬਣੀ ਆ? ਇਹਦਾ ਇਲਾਜ ਦੱਸ ਕਰਨਾ ਕੀ ਆ?
ਲਾਜ ਇਹੋ ਵੀ ਧੋਣੀ ਪੈਣੀ ਹੈ ਭਾਜੀ, ਨਾਲ ਤੁਸੀਂ ਵੀ ਨਹਾਉਣ ਵਾਲੇ ਹੋਏ ਜੇ ਥੋੜੇ, ਤੁਸੀਂ ਵੀ ਨਹਾਓ।
ਠੀਕ।
ਮਗਰਲੀਆਂ ਸੀਟਾਂ ਕਿੱਥੇ ਇਹਦੀਆਂ?
ਉਹ ਯਾਰ ਤੇਰੇ ਵਰਗੇ ਬੱਕਰੇ ਲੱਦ ਕੇ ਖੜਨੇ ਹੁੰਦੇ ਨਾ ਵਿੱਚ, ਉਹ ਤਾਂ ਕੱਢੀਆਂ ਵਾ।
ਯਾਰ ਇਹ ਟੂ ਸੀਟਰ ਵਾ, ਇਹ ਤੇ ਛੋਟਾ ਹਾਥੀ ਲੱਗਣ ਡਿਆ ਵਿੱਚੋਂ।
ਉਹ ਮੇਰਾ ਭਰਾ ਬਾਹਰ ਆ, ਉਹ ਜਿਹੜੀ ਬਿਮਾਰੀ ਉਹਦਾ ਇਲਾਜ ਕਰ ਤੂੰ, ਮੈਨੂੰ ਬਹੁਤੀਆਂ ਸਲਾਹਾਂ ਨਾ ਦੇ, ਇੱਧਰ ਆ।
ਯਾਰ ਆ ਗੱਡੀ ਤੇਰੀ ਗੱਡੀ 'ਚ ਸਪੇਸ ਹੀ ਬੜੀ, ਖੋਲ ਇਹਨੂੰ, ਕਿੱਦਾਂ ਖੁੱਲਦੀ ਏ?
ਉਹ ਤੂੰ ਮਕੈਨਿਕ ਹੈਗਾ ਵੀ ਆ?
ਉਹ ਯਾਰ ਮਕੈਨਿਕ ਆ, ਔਰ ਮੈਂ ਕੀ ਚਾਦਰਾਂ ਵੇਚਣ ਡਿਆ ਇੱਥੇ? ਮਕੈਨਿਕ ਹੀ ਆ। ਆ ਓਏ ਆ ਕੀ ਗੱਡੀ ਆ?
ਹੈਂ?
ਆ ਕੀ ਆ? ਮਾਲ ਗੱਡੀ ਆ?
ਉਹ ਤੂੰ ਬਾਹਰ ਆ ਜਾ ਯਾਰ, ਕੋਈ ਇਲਾਜ ਕਰਨਾ ਗੱਡੀ ਦਾ ਕਿ ਆਹੀ ਕੰਮ ਕਰਨੇ ਤੂੰ?
ਆ ਕੀ ਗੱਡੀ ਬਣਾਈ ਐ ਇਹ? ਕਿੱਦਾਂ ਦੀ ਗੱਡੀ ਐ ਤੇਰੀ ਯਾਰ? ਓਏ ਇਹਦੇ ਐ ਲੱਗਣੇ ਜਿੱਦਾਂ ਨਾਲੇ ਚੋਂ ਬਾਹਰ ਆਇਆ ਹੁੰਦਾ ਮੈਂ।
ਉਹ ਭਰਾ, ਉਹ ਤੈਨੂੰ ਗੱਡੀ ਠੀਕ ਕਰਨ ਨੂੰ ਦਿੱਤੀ ਆ, ਤੂੰ ਵਿੱਚੇ ਲੁਕਣ ਮੀਟੀ ਖੇਡਣ ਲੱਗ ਪਿਆ।
ਯਾਰ ਠੀਕ ਕਰਨ ਦੇ ਆ ਗੱਡੀ, ਗੱਡੀ ਤੇਰੀ ਬਹੁਤਾ ਮਾੜਾ ਹਾਲ ਵਾ। ਟਾਇਰ ਹੈਗੇ ਆ ਇਹਦੇ? ਲੈ ਇਹ ਉੱਡ ਕੇ ਆਈ ਆ। ਉਹ ਟਾਇਰ ਕਿੱਥੇ ਭਾ ਇਹਦੇ?
ਉਹ ਭਰਾ, ਤੇਰੇ ਹੈਲਪਰ ਨੇ ਖੋਲੇ, ਉਹ ਕਹਿੰਦਾ ਟਿਊਬਾਂ ਪੈਣ ਵਾਲੀਆਂ, ਉਹ ਪਵਾਉਂਦਾ ਆ।
ਕਿੰਨੇ ਖੋਲੇ ਆ ਟਾਇਰਾਂ ਦਾ?
ਉਹ ਦੂਜਾ ਤੇਰਾ ਬੰਦਾ ਸੀ ਜਿਹੜਾ।
ਤੇ ਕਰਦੇ ਹੀ ਨਹੀਂ ਆ ਅਸੀਂ, ਉਹਨੇ ਕੱਲ ਹੀ ਖੋਲਤੇ ਆ।
ਉਹ ਕਿਹੋ ਜਿਹਾ ਬਗੈਰਤ ਤਰੀਕੇ ਦਾ ਤੂੰ ਮਕੈਨਿਕ ਆ ਯਾਰ।
ਕਿਹੜਾ ਹੀ ਉਹ ਭਰਾ, ਇੱਥੇ ਉਦਾਂ ਵੀ ਲੋਕੀ ਤੁਰੇ ਫਿਰਦੇ, ਕਿੰਨੇ ਖੋਲੇ ਸੀ ਟਾਇਰ? ਟਾਇਰ ਚੋਰੀ ਨਾ ਹੋ ਜਾਣ ਤੇਰੇ।
ਆਹ ਤੂੰ ਤੇ ਨਹੀਂ ਕੀਤਾ ਹੈਂ?
ਨਾ ਭਾਜੀ।
ਇਹ ਲੱਗਣ ਵੀ ਚੋਰ ਡਿਆ ਮੈਨੂੰ। ਤੂੰ ਖੋਲੇ ਆ?
ਨਹੀਂ ਭਾਜੀ, ਮੈਂ ਤੇ ਇਹਨਾਂ ਨਾਲ ਆਇਆ ਸੀ।
ਹਾਂ ਮੇਰਾ ਭਰਾ, ਥੋੜਾ ਪਰੇ ਹੋਏ ਖਲੋ, ਤੂੰ ਦੰਦੀ ਵੱਢਦਾ ਨਹੀਂ ਲੱਗਦਾ
ਨਾ ਭਾ, ਮੈਂ ਨਹੀਂ ਖੋਲੇ।
ਆ ਕੀ ਮਾਡਲ ਕੀ ਆ ਗੱਡੀ ਇਹ?
ਯਾਰ। ਮਾਡਲ ਯਾਦ ਨਹੀਂ ਯਾਰ ਮੈਨੂੰ ਇਹਦਾ ਨਾ।
ਤੇ ਆਰਸੀ ਤੇ ਲਿਖਿਆ ਹੁੰਦਾ, ਆਰਸੀ ਕਿੱਥੇ ਇਹਦੀ?
ਆਰਸੀ ਯਾਰ ਇਹ ਆਉਣੀ ਐ ਇਹਦੀ ਨਾ, ਬਣਨੇ ਦਿੱਤੀ ਆ।
ਉਹ ਰਹਿਣ ਦੇ ਫਿਰ, ਇਹਦਾ ਸਿੱਧਾ ਡੈਥ ਸਰਟੀਫਿਕੇਟ ਹੀ ਆਉਣਾ ਵਾ।
ਆਹ ਗੱਲ ਬਣੀ।
ਉਹ ਭਾ, ਇਹਦੀ ਆਰਸੀ ਵੀ ਆਉਣੀ ਆ ਹਲੇ, ਇਹ ਪੂਰੀ ਆਈ ਨਹੀਂ ਹਲੇ ਉਦੋਂ ਦੀ।
ਨਹੀਂ ਨਹੀਂ ਯਾਰ, ਉਹ ਮੈਂ ਨਾਮ ਆਪਣੇ ਕਰਾਉਣੀ ਨਾ ਗੱਡੀ।
ਖਰਚਾ ਬੜਾ ਆ ਜਾਣਾ ਇੱਥੇ ਭਾ। ਇਹ ਕਿੰਨੇ ਦੀ ਲਈ ਸੀ ਜੀ?
ਕਿੰਨਾ? ਇਹ ਦੋ ਲੱਖ ਦੀ ਲਈ ਸੀ ਯਾਰ।
ਉਹਦੇ ਨਾਲ ਵੀ ਰਿਕਸ਼ਾ ਲੈ ਲੈਣਾ।
ਉਹ ਭਰਾ, ਅਸੀਂ ਕਾਰੋਬਾਰ ਵਾਲੇ ਬੰਦੇ ਆ ਯਾਰ, ਆਪਾਂ ਈ ਰਿਕਸ਼ੇ ਚਲਾਉਣੇ ਆ ਯਾਰ।
ਯਾਰ ਆਹ ਕਿਹੜਾ ਕਾਰੋਬਾਰ ਵਾ?
ਓਏ ਅਸੀਂ ਕੰਮ ਕਾਰ ਨੂੰ ਰੱਖੀ ਯਾਰ ਗੱਡੀ, ਤੈਨੂੰ ਕੰਮ ਕਰਨਾ ਆਉਂਦਾ ਵਾ?
ਉਹ ਯਾਰ ਮਕੈਨਿਕ ਹੀ ਸਾਡੇ ਕੰਮ ਤੇ ਨਾ ਜਾਈ, ਤੈਨੂੰ ਦੱਸਾਂ ਮੈਂ।
ਮੇਰੇ ਭਰਾ, ਤੂੰ ਕੀ ਕੁੱਤਾ ਖਾਦਾ ਨਾਸ਼ਤੇ ਦੇ ਵਿੱਚ? ਤੂੰ ਭੌਂਕੀ ਚਲੀ ਜਾਣਾ। ਤੂੰ ਮੈਨੂੰ ਨੀ ਲੱਗਦਾ ਮਕੈਨਿਕ ਹੈਗਾ ਵਾ, ਨਾ ਤੁਹਾਨੂੰ ਕੋਈ ਕੰਮ ਆਉਂਦਾ।
ਉਹ ਯਾਰ ਸੰਦੀਪ ਆ, ਇੱਧਰ ਆ ਯਾਰ, ਸ਼ੱਕ ਕਰਦਾ ਯਾਰ ਸਾਡੀ ਮਕੈਨਿਕੀ ਤੇ ਯਾਰ ਇਹ।
ਕੰਮ ਆਉਂਦੇ ਤੁਹਾਨੂੰ?
ਉਹ ਭਰਾ, ਪੂਰੇ ਪੁਰਾਣੇ ਸ਼ਾਲੇ 'ਚ ਨਾ ਸਾਡਾ ਸਭ ਤੋਂ ਟੌਪ ਦਾ ਕੰਮ ਚੱਲਦਾ ਵਾ ਪੂਰਾ, ਗੁਰੂ ਨਾਨਕ ਆਟੋਮੋਬਾਈਲ।
ਕੀ ਨਾਂ ਤੁਹਾਡੀ ਦੁਕਾਨ ਦਾ? ਅੱਛਾ, ਆ ਭਾਜੀ ਹੁਣੀ ਨਾਲ ਇੱਥੇ।
ਆਹੋ, ਇਹ ਆ ਭਾਜੀ ਹੁਣੀ।
ਭਾਜੀ, ਸਾਰੀਆਂ ਗੱਡੀਆਂ ਦਾ ਆਪਾਂ ਕੰਮ ਕਰੀਦਾ ਆ। ਪੁਰਾਣੇ ਸ਼ਾਲੇ, ਗੁਰੂ ਨਾਨਕ ਆਟੋਮੋਬਾਈਲ ਪੁਰਾਣਾ ਸ਼ਾਲਾ।
ਹੂੰ
ਜਿਹੜੀ ਮਰਜ਼ੀ ਗੱਡੀ, ਚਾਹੇ ਪੈਟਰੋਲ ਚਾਹੇ ਡੀਜ਼ਲ, ਇੰਜਨ ਦੀ ਰਿਪੇਅਰ, ਗੱਡੀਆਂ ਦੀ ਸਰਵਿਸ, ਡੀਪੀਐਫ ਦਾ ਕੰਮ, ਚਾਹੇ ਗੱਡੀਆਂ ਦੇ ਏਸੀਆਂ ਦਾ ਕੰਮ ਹੋਏ, ਹੀਟਰਾਂ ਦਾ ਕੰਮ ਹੋਏ, ਸਾਰਾ ਕੰਮ ਕਰੀਦਾ ਆਪਾਂ, ਡੈਂਟਿੰਗ ਪੇਂਟਿੰਗ ਦਾ ਵੀ
ਹੂੰ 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 ਮਤਲਬ ਲਗਭਗ ਜਿੰਨਾ ਏਜੰਸੀਆਂ 'ਚ ਕੰਮ ਹੁੰਦਾ ਵਾ, ਉਹ ਸਾਰਾ ਕਰ ਦਿੰਦਾ
ਸਾਰੇ ਕੰਮ ਭਾਜੀ ਕਰੀਦੇ ਤੇ ਰੇਟ ਵੀ ਬਿਲਕੁਲ ਜਾਇਜ਼ ਲਈਦਾ ਆ,
ਤੇ ਏਜੰਸੀਆਂ ਨਾਲੋਂ ਘੱਟ ਰੇਟ ਤੇ ਭਾ,
ਹੈਂ?
ਰੇਟ ਵੀ ਬਿਲਕੁਲ ਜਾਇਜ਼ ਲਈਦਾ
ਏਜੰਸੀਆਂ ਨਾਲੋਂ ਘੱਟ ਰੇਟ ਤੇ।
ਅੱਛਾ ਜੀ।
ਬਿਲਕੁਲ।
ਤੇ ਮੇਰੀ ਗੱਲ ਸੁਣੋ ਬਈ, ਆਪਾਂ ਤੁਹਾਨੂੰ ਦੱਸੀਏ, ਇਹ ਸੰਦੀਪ ਆ, ਅਸੀਂ ਤਾਂ ਅੱਜ ਵੀਡੀਓ ਬਣਾਉਂਦੇ ਸੀ ਇੱਥੇ, ਅਸੀਂ ਆਪਣੀ ਗੱਡੀ ਦੀ ਸਰਵਿਸ ਇੱਥੋਂ ਹੀ ਕਰਾਈ ਦੀ ਹੈ ਵੈਸੇ ਵੀ, ਤੇ ਅੱਜ ਸੰਦੀਪਾ ਨੇ ਸਾਨੂੰ ਮੌਕਾ ਦਿੱਤਾ ਕਿ ਵੀ ਆਪਾਂ ਕਿਹਾ ਵੀਡੀਓ ਬਣਾਉਣੀ ਇੱਕ, ਨਾਲੇ ਵੀਡੀਓ ਦੀ ਵੀਡੀਓ ਬਣ ਗਈ ਸਾਡੀ, ਨਾਲੇ ਸੰਦੀਪਾ ਕੋਲੋਂ ਇੰਨਾ ਕੰਮ ਕਰਾਈਦਾ। ਅੱਜ ਅਸੀਂ ਤੁਹਾਨੂੰ ਰਿਵਰਸ ਕਰਤਾ ਥੋੜਾ ਜਿਹਾ ਕੁਝ ਹੈ, ਠੀਕ ਨਹੀਂ?
ਹਾਂ,
ਤੇ ਭਾ ਹੁਣੀ ਕੰਮ ਬਹੁਤ ਵਧੀਆ ਕਰਦੇ ਆ। ਤੁਸੀਂ ਆ ਗੁਰਦਾਸਪੁਰ ਦੇ ਇਲਾਕੇ 'ਚ ਜਿਹੜੇ ਵੀ ਲੋਕ ਹੈਗੇ ਆ, ਇੱਥੇ ਆ ਸਕਦੇ ਹੋ। ਫੋਨ ਤੇ ਤੁਸੀਂ ਕਹਿੰਦੇ ਯੂਰੀਆ ਦਾ ਵੀ ਕੰਮ ਜਿਹੜਾ ਕੀ ਹੁੰਦਾ ਗੱਡੀਆਂ ਦਾ,
ਉਹ ਭਾ ਫ੍ਰੀ ਨਾਲ
ਯੂਰੀਆ, ਡੀਪੀਐਫ ਫਿਲਟਰਾਂ ਦਾ ਵੀ ਕੰਮ ਕਰੀਦਾ ਆ।
ਹੈ?
ਜੇ ਕੋਈ ਸਰਵਿਸ ਕਰਾਊਗਾ ਭਾ, ਉਹ ਵੀ ਦੱਸੋ।
ਜੇ ਕੋਈ ਸਰਵਿਸ ਕਰਵਾਊਗਾ ਤੇ ਉਹਨੂੰ ਇੱਕ ਆਫਰ ਆ ਗਈ, ਉਹਦੀ ਗੱਡੀ ਨੂੰ ਸਕੈਨਰ ਫ੍ਰੀ ਲਾਇਆ ਜਾਊਗਾ।
ਸਕੈਨਰ ਫ੍ਰੀ ਆ?
ਹਾਂ,
ਸਕੈਨ ਕਿਉਂ
ਇਹਨੂੰ ਨਹੀਂ ਲੱਗਣਾ,
ਪਰ ਇਹਨੂੰ ਨਹੀਂ ਲੱਗਣਾ,
ਕਿਉਂ?
ਇਹਦਾ ਡਾਇਰੈਕਟ ਐਕਸਰਾ ਹੀ ਹੋਣਾ।
ਹੋ ਤੂੰ ਰੁਕ ਜਾ ਯਾਰ। ਅੱਛਾ ਬਈ ਦੇਖੋ, ਜੇ ਤੁਸੀਂ ਗੱਡੀ ਸਰਵਿਸ ਕਰਾਉਣ ਆਓ ਤੇ ਸਕੈਨਰ ਦਾ ਪੰਜ ਛੇ ਸੌ ਰੁਪਇਆ ਲੱਗਦਾ, ਚਾਰ ਪੰਜ ਸੌ, ਉਹ ਕੰਮ ਦਾ ਤੁਹਾਡਾ ਜ਼ੀਰੋ ਰੁਪਈਆ, ਤੁਹਾਡੇ ਟੈਸਟ ਸਮਝ ਲਓ ਗੱਡੀ ਦੇ ਸਾਰੇ ਫ੍ਰੀ ਹੈ ਨਾ।
ਚਾਰ ਪੰਜ ਸੌ ਰੁਪਈਆ ਲੱਗ ਜਾਂਦਾ ਫ੍ਰੀ।
ਬਾਕੀ ਯੂਰੀਆ ਵਾਲਾ, ਜਿਹੜੀ ਵੱਡੀਆਂ ਗੱਡੀਆਂ, ਉਹਨਾਂ ਦਾ ਵੀ ਕੰਮ ਕਰਦੇ ਭਾਈ ਹੁਣੀ, ਹੈ ਨਾ?
ਜਿੱਦਾਂ ਛੋਟੀਆਂ ਗੱਡੀਆਂ ਜਿਹੜੀਆਂ ਹੈਗੀਆਂ।
ਤੇ ਮੇਨ ਗੱਲ, ਵੀਡੀਓ ਨੂੰ ਸ਼ੇਅਰ ਕਰੋ ਬਈ, ਉਹ ਬਹੁਤ ਜ਼ਰੂਰੀ ਆ, ਹੈ ਨਾ?
ਜ਼ਰੂਰੀ ਹੈ ਯਾਰ। ਆਹ ਵੇਖੋ, ਨਾਲੇ ਇੰਨੇ ਲੋਕੀ ਆਏ ਆ, thank you, ਤੁਸੀਂ ਸਭ ਜਣੇ ਆਏ ਭਰਾ।
ਆ ਬੜੇ ਭਰਾ ਵੇਖਣ ਦੇ, ਬੜੀ ਸਪੋਰਟ ਮਿਲੀ ਇਹਨਾਂ ਵੱਲੋਂ, ਬੜਾ ਮਜ਼ਾ ਦੇਖਿਆ, ਹੈ ਨਾ?
ਤੇ ਚਲੋ ਸ਼ੇਅਰ ਕਰ ਦਿਓ ਮਿੱਤਰੋ।
ਚੰਗਾ ਜੀ।